ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਮਾਨਯੋਗ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਅਤੇ ਸਰਦਾਰ ਹਰਪਾਲ ਸਿੰਘ ADCP city 2 ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਵਿੱਢੀ ਹੋਈ ਮੁਹਿੰਮ ਵਿੱਚ ਅਮਨਦੀਪ ਕੌਰ, ਮੁੱਖ ਅਫਸਰ ਥਾਣਾ ਕੰਟੋਨਮੈਂਟ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ, ਜਦੋਂ ਉਹਨਾਂ ਨੂੰ ਮੁਕੱਦਮਾ ਨੰਬਰ 31/25 ਵਿੱਚ ਲੋੜੀਂਦੇ ਪੰਜ ਦੋਸ਼ੀਆਂ ਵਿੱਚੋਂ ਚਾਰ ਦੋਸ਼ੀ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ, ਜਿਨ੍ਹਾਂ ਪਾਸੋਂ ਮੁਕੱਦਮੇ ਵਿੱਚ ਵਰਤਿਆ ਗਿਆ ਇੱਕ ਪਿਸਟਲ ਵੀ ਕੰਟਰੀ ਮੇਡ ਬਿਨਾਂ ਲਾਇਸੈਂਸ ਪਿਸਟਲ ਬਰਾਮਦ ਕੀਤਾ। ਇਹ ਮੁਕੱਦਮਾ ਜਿਹੜਾ ਹਰਪਾਲ ਸਿੰਘ ਭਾਲਾ ਵਾਸੀ ਮਾਲਾਂਵਾਲੀ ਦੇ ਬਿਆਨ ਤੇ ਮਿਤੀ 12/3/25 ਨੂੰ ਦਰਜ ਹੋਇਆ ਸੀ, ਜਿਸ ਵਿੱਚ ਉਹਨੇ ਦੱਸਿਆ ਸੀ ਕਿ ਉਹ ਆਪਣੇ ਦੋਸਤ ਸਾਹਿਲ ਦੇ ਨਾਲ ਗੁਮਟਾਲਾ ਪਿੰਡ ਤੋਂ ਮਾਲਾਂਵਾਲੀ ਨੂੰ ਜਾ ਰਿਹਾ ਸੀ ਕਿ ਰਸਤੇ ਵਿੱਚ ਜਿਹੜੇ ਪੰਜ ਦੋਸ਼ੀ ਨੇ, ਜਿਨ੍ਹਾਂ ਵਿੱਚ ਕਰਨਜੀਤ ਸਿੰਘ ਕਰਨ ਡੀਆਰ, ਰਣਜੀਤ ਸਿੰਘ ਲਵ, ਬਲਵੰਤ ਸਿੰਘ ਸੋਢੀ, ਅਨਮੋਲਦੀਪ ਸਿੰਘ ਪਾਨਾ ਅਤੇ ਬਿੱਟੂ ਭਈਆ ਨਾਮ ਦੇ ਪੰਜ ਜਿਹੜੇ ਦੋਸ਼ੀ, ਇਹਨਾਂ ਨੇ ਰਸਤੇ ਵਿੱਚ ਉਹਨਾਂ ਨੂੰ ਰੋਕ ਕੇ ਸੱਟਾਂ ਮਾਰੀਆਂ, ਕੁੱਟਮਾਰ ਕੀਤੀ ਅਤੇ ਕਰਨ ਡੀਆਰ ਨੇ ਆਪਣੇ ਡੱਬ ਵਿੱਚੋਂ ਪਿਸਟਲ ਕੱਢ ਕੇ ਮਾਰ ਦੇਣ ਦੀ ਨੀਅਤ ਨਾਲ ਹਰਪਾਲ ਭਾਲਾ ਤੇ ਫਾਇਰ ਕੀਤਾ, ਜੋ ਉਸਦੇ ਲੱਕ ਵਿੱਚ ਲੱਗਾ, ਜੋ ਹਰਪਾਲ ਭਾਲਾ ਨੂੰ ਇਲਾਜ ਲਈ ਜਿਹੜਾ ਗੁਰੂ ਨਾਨਕ ਦੇਵ ਹਸਪਤਾਲ 'ਚ ਦਾਖਲ ਕਰਾਇਆ ਗਿਆ ਸੀ, ਜਿੱਥੇ ਮਿਤੀ 12/3 ਨੂੰ ਉਸ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਅਤੇ ਉਸੇ ਦਿਨ ਤੋਂ ਦੋਸ਼ੀਆਂ ਦੀ ਭਾਲ ਵਾਸਤੇ ਸਪੈਸ਼ਲ ਟੀਮਾਂ ਲਗਾਈਆਂ ਗਈਆਂ ਸਨ। ਮਿਤੀ 9/6/25 ਨੂੰ ਜਿਹੜਾ ਇਹਨਾਂ ਚਾਰਾਂ ਦੋਸ਼ੀਆਂ ਨੂੰ ਇੱਕ ਮੁਖਬਰ ਖਾਸ ਦੀ ਇਤਲਾਹ ਤੇ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਵਾਰਦਾਤ ਵਿੱਚ ਵਰਤਿਆ ਗਿਆ ਪਿਸਟਲ ਬਰਾਮਦ ਕੀਤਾ।
ਕੱਲ ਰਮਨ ਕੁਮਾਰ, ਐਕਸਾਈਜ਼ ਇੰਸਪੈਕਟਰ ਸਰਕਲ ਅਟਾਰੀ ਵੱਲੋਂ ਸਮੇਤ ਪੁਲਿਸ ਪਾਰਟੀ ਜਿਹੜਾ ਵਾ ਇਲੀਗਲ ਸ਼ਰਾਬ ਦੀ ਵਿਕਰੀ ਦੀ ਇਤਲਾਹ ਮਿਲਣ ਤੇ ਛੇਹਰਟਾ ਥਾਣਾ ਦਾ ਏਰੀਆ ਖੰਡਵਾਲਾ ਵਿੱਚ ਪਸ਼ੌਰੀ ਮੁਹੱਲੇ ਵਿੱਚ ਰੇਡ ਕੀਤੀ ਗਈ, ਜਿੱਥੇ ਸਵਿੰਦਰ ਕੁਮਾਰ ਤੇ ਰਾਜੂ ਨਾਂ ਦੇ ਵਿਅਕਤੀ ਜੋ ਕਰਿਆਨੇ ਦੀ ਦੁਕਾਨ ਕੰਮ ਕਰਦੇ ਸੀ, ਇਹਨਾਂ ਦੇ ਘਰ ਜਦੋਂ ਰੇਡ ਕੀਤੀ ਗਈ ਤਾਂ ਇਹ ਵਿਅਕਤੀ ਜਿਹੜਾ ਉੱਤੋਂ ਪਿਛਲੀ ਸਾਈਡ ਤੋਂ ਕੋਠੇ ਤੋਂ ਹੁੰਦੇ ਭੱਜਣ ਵਿੱਚ ਕਾਮਯਾਬ ਹੋ ਗਏ। ਐਕਸਾਈਜ਼ ਇੰਸਪੈਕਟਰ ਤੇ ਉਹਨਾਂ ਦੀ ਪਾਰਟੀ ਵੱਲੋਂ ਜਦੋਂ ਘਰ ਦੀ ਸਰਚ ਕੀਤੀ ਗਈ ਤਾਂ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਵਾ ਇਹਨਾਂ ਦਾ ਵਿਰੋਧ ਕੀਤਾ ਗਿਆ ਅਤੇ ਇਹਨਾਂ ਨਾਲ ਧੱਕਾ ਮੁੱਕੀ ਕੀਤੀ ਗਈ ਤੇ ਪੁਲਿਸ ਐਕਸਾਈਜ਼ ਪਾਰਟੀ ਤੇ ਹਮਲਾ ਕੀਤਾ ਗਿਆ, ਜਿਹਦੇ ਵਿੱਚ ਐਕਸਾਈਜ਼ ਦਾ ਇੱਕ ਕਰਮਚਾਰੀ ਜ਼ਖਮੀ ਹੋਇਆ। ਇਸ ਸਬੰਧ 'ਚ ਅਸੀਂ ਰਮਨ ਕੁਮਾਰ ਇੰਸਪੈਕਟਰ ਐਕਸਾਈਜ਼ ਦੇ ਬਿਆਨ ਤੇ ਥਾਣਾ ਛੇਹਰਟਾ ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ। ਮੌਕੇ ਤੇ ਜਿਹੜਾ ਵਾ ਤਫਤੀਸ਼ ਕੀਤੀ ਜਾ ਰਹੀ ਆ। ਮੌਕੇ ਤੇ ਜਿਹੜੇ ਗਵਾਹ ਨੇ ਉਹਨਾਂ ਦੇ ਬਿਆਨ ਲੈ ਕੇ ਅਤੇ ਮੌਕੇ ਸੀਸੀਟੀਵੀ ਫੁਟੇਜ ਵਾਚ ਕੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ। ਇਸ ਵਿੱਚ ਕਿਸੇ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ, ਬਿਲਕੁਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜੋ ਵੀ ਤਫਤੀਸ਼ ਦੌਰਾਨ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ। ਦੂਸਰੀ ਧਿਰ ਵੱਲੋਂ ਵੀ ਜੋ ਦੋਸ਼ ਲਗਾਏ ਗਏ ਸਨ ਕਿ ਐਕਸਾਈਜ਼ ਪਾਰਟੀ ਵੱਲੋਂ ਉਹਨਾਂ ਦੀ ਇੱਕ ਔਰਤ ਨੂੰ ਜ਼ਖਮੀ ਕੀਤਾ, ਇਸ ਸੰਬੰਧੀ ਵੀ ਤਫਤੀਸ਼ ਕੀਤੀ ਜਾ ਰਹੀ ਹੈ। ਪਰਿਵਾਰ ਵੱਲੋਂ ਜਿਹੜਾ ਸੀਸੀਟੀਵੀ ਜਿਹੜਾ ਹੈਗਾ ਡੀਵੀਆਰ ਜਿਹੜਾ ਗਾਇਬ ਕਰ ਦਿੱਤਾ ਗਿਆ, ਦਿੱਤਾ ਨਹੀਂ ਜਾ ਰਿਹਾ ਪੁਲਿਸ ਨੂੰ। ਆਸ-ਪਾਸ ਦੇ ਸੀਸੀਟੀਵੀ ਵਾਚ ਕੇ ਮੌਕੇ ਤੇ ਡੂੰਘਾਈ ਨਾਲ ਤਫਤੀਸ਼ ਕਰਕੇ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗਾ। ਦੋਸ਼ੀਆਂ ਦੇ ਖਿਲਾਫ।